ਕਿ ਵੀ ਜੇ ਅਸੀਂ ਭਾਈ ਹੋਣ ਦੇ ਨਾਤੇ ਕੋਈ ਗੱਲ ਕਹਿ ਰਹੇ ਹਾਂ ਕਿ ਵੀ ਅਸੀਂ ਨਹੀਂ ਫਿਲਮ ਦੇਖਣੀ ਜਾਂ ਅਸੀਂ ਨਹੀਂ ਲਾਉਣੀ ਇੱਥੇ, ਤਾਂ ਇਹਨਾਂ ਨੂੰ ਜਿੱਦ ਨਹੀਂ ਕਰਨੀ ਚਾਹੀਦੀ ਵੀ ਅਸੀਂ ਲਾਵਾਂਗੇ।
ਉਹ ਤਾਂ ਫਿਰ ਅੱਜ ਰਿਲੀਜ਼ ਦਾ ਆਇਆ ਨਾ, ਉਹਦੇ ਕਰਕੇ ਹੀ ਧਰਨਾ ਤਾਂ ਦੇਣਾ ਹੀ ਪੈਣਾ ਹੈ ਵੀ ਇਹ ਰਿਲੀਜ਼ ਤਾਂ ਕਰਤੀ ਨਾ ਇਹਨਾਂ ਨੇ ਫਿਲਮ, ਚਾਹੇ ਹੋਰ ਕਿਤੇ ਲੱਗ ਗਈ ਹੈ, ਇੱਥੇ ਨਹੀਂ ਲੱਗ ਰਹੀ।
ਅਸੀਂ ਦਿਖਾਵਾਂਗੇ।
ਅੱਛਾ।
ਫਿਰ ਹੁਣ ਮਹਾਰਾਜ ਜਾਣਦਾ ਜੀ, ਫਿਰ ਅੱਗੇ ਦੇਖੀ ਜਾਊਗੀ, ਅਸੀਂ ਵੀ ਖੜ੍ਹੇ ਹਾਂ ਫਿਰ।
ਠੀਕ ਹੈ।
ਜੇ
ਵੀ ਇਹਦੇ ਵਿੱਚ ਗਲਤ ਸੀਨ ਹੋਰ ਹੈਗੇ, ਅਸੀਂ ਉਹਦੇ ਬਾਰੇ ਦੱਸਾਂਗੇ।
ਠੀਕ ਹੈ।
ਫਿਰ
ਸ਼ੋਅ ਬੁੱਕ ਹੋਏ ਸੀਗੇ, ਪਰ ਉਸ ਤੋਂ ਬਾਅਦ ਜਦੋਂ ਫਿਰ ਸਾਰਿਆਂ ਨੇ ਕਿਹਾ ਕਿ ਵੀ ਇੱਥੇ ਨਹੀਂ ਲੱਗਣ ਦੇਣੀ ਗੀ, ਤੇ ਇੱਕ ਵਾਰੀ ਪ੍ਰਸ਼ਾਸਨ ਵੀ ਕਹਿ ਰਿਹਾ ਕਿ ਟਿਕਟਾਂ ਕੈਂਸਲ ਕਰ ਦਿੱਤੀਆਂ ਗਈਆਂ ਨੇ। ਇਹਨਾਂ ਦੀਆਂ ਹੋਰ ਫਿਲਮਾਂ ਚੱਲੀਆਂ ਨੇ।
ਠੀਕ ਹੈ।
ਆਪਾਂ ਕਦੇ ਕਿਸੇ ਫਿਲਮ ਦੇ ਬਾਰੇ ਨਹੀਂ ਕਿਹਾ, ਪਰ ਜੇ ਸਾਨੂੰ ਕਿਸੇ ਇੱਕ ਚੀਜ਼ ਤੋਂ ਦਿੱਕਤ ਆਈ, ਅਸੀਂ ਨਹੀਂ ਉਹ ਦੇਖਣਾ ਚਾਹੁੰਦੇ, ਤੁਸੀਂ ਕਿਉਂ ਦਿਖਾਉਣਾ ਚਾਹੁੰਦੇ ਹੋ ਸਾਨੂੰ?
ਠੀਕ ਹੈ।
ਕਿਉਂ ਉਸੇ ਚੀਜ਼ ਨੂੰ ਫਿਰ?
ਹਾਂ।
ਸਾਰੀਆਂ ਸੰਗਤਾਂ ਨੂੰ ਬਸ ਬੇਨਤੀ ਹੈ ਕਿ ਵੀ ਜਿਹੜਾ ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਥੋੜ੍ਹਾ ਜਿਹਾ ਇਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਕਿ ਵੀ ਜੇ ਅਸੀਂ ਭਾਈ ਹੋਣ ਦੇ ਨਾਤੇ ਕੋਈ ਗੱਲ ਕਹਿ ਰਹੇ ਹਾਂ ਕਿ ਵੀ ਅਸੀਂ ਨਹੀਂ ਫਿਲਮ ਦੇਖਣੀ ਜਾਂ ਅਸੀਂ ਨਹੀਂ ਲਾਉਣੀ ਇੱਥੇ, ਤਾਂ ਇਹਨਾਂ ਨੂੰ ਜਿੱਦ ਨਹੀਂ ਕਰਨੀ ਚਾਹੀਦੀ ਵੀ ਅਸੀਂ ਲਾਵਾਂਗੇ ਹੀ ਲਾਵਾਂਗੇ, ਹੈ ਨਾ?
ਹਾਂ। ਅੱਛਾ। ਠੀਕ ਹੈ। ਠੀਕ ਹੈ।
ਵੀ ਜਾਂ ਅਸੀਂ ਸੀਨ ਕੱਟ ਕੇ ਲਾ ਦਈਏ, ਅਸੀਂ ਐਂ ਕਰਕੇ ਲਾ ਦਈਏ।
ਠੀਕ ਹੈ।
ਅਸੀਂ ਭਾਈ ਹੋਣ ਦੇ ਨਾਤੇ ਕਹਿ ਰਹੇ ਹਾਂ ਕਿ ਵੀ ਰਹਿਣ ਦੇਣ ਨੂੰ, ਅਸੀਂ ਹੋਰ ਗੱਲ ਤੇ ਕਦੇ ਮਨਾ ਕੀਤਾ ਹੀ ਨਹੀਂ।
ਠੀਕ ਹੈ।
ਇਹਨਾਂ ਦੀਆਂ ਹੋਰ ਫਿਲਮਾਂ ਚੱਲੀਆਂ ਨੇ।
ਠੀਕ ਹੈ।
ਆਪਾਂ ਕਦੇ ਕਿਸੇ ਫਿਲਮ ਦੇ ਬਾਰੇ ਨਹੀਂ ਕਿਹਾ, ਪਰ ਜੇ ਸਾਨੂੰ ਕਿਸੇ ਇੱਕ ਚੀਜ਼ ਤੋਂ ਦਿੱਕਤ ਆਈ, ਅਸੀਂ ਨਹੀਂ ਉਹ ਦੇਖਣਾ ਚਾਹੁੰਦੇ, ਤੁਸੀਂ ਕਿਉਂ ਦਿਖਾਉਣਾ ਚਾਹੁੰਦੇ ਹੋ ਸਾਨੂੰ?
ਠੀਕ ਹੈ।
ਕਿਉਂ ਉਸੇ ਚੀਜ਼ ਨੂੰ ਫਿਰ ਬਾਰ-ਬਾਰ ਲਿਆਉਣਾ ਚਾਹੁੰਦੇ ਹੋ ਸਾਡੇ ਸਾਹਮਣੇ?
ਤੁਹਾਡੀ ਸਿਨੇਮਾ ਮਾਲਕਾਂ ਨਾਲ ਜਾਂ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ? ਕਹਿੰਦੇ ਕੋਈ ਸ਼ੋਅ ਸ਼ੂ ਵੀ ਬੁੱਕ ਹੋਏ ਸੀਗੇ, ਕੁਝ ਕੈਂਸਲ?
ਸ਼ੋਅ ਬੁੱਕ ਹੋਏ ਸੀਗੇ, ਪਰ ਉਸ ਤੋਂ ਬਾਅਦ ਜਦੋਂ ਫਿਰ ਸਾਰਿਆਂ ਨੇ ਕਿਹਾ ਕਿ ਵੀ ਇੱਥੇ ਨਹੀਂ ਲੱਗਣ ਦੇਣੀ ਗੀ, ਤੇ ਇੱਕ ਵਾਰੀ ਪ੍ਰਸ਼ਾਸਨ ਵੀ ਕਹਿ ਰਿਹਾ ਕਿ ਟਿਕਟਾਂ ਕੈਂਸਲ ਕਰ ਦਿੱਤੀਆਂ ਗਈਆਂ ਨੇ।
ਅੱਛਾ। ਅੱਛਾ।
ਤੇ ਪਰ ਫਿਰ ਮੁੱਦੇ ਕੁਛ ਆ ਰਹੇ ਨੇ ਕਿ ਕੁਛ ਸ਼ਰਾਰਤੀ ਅਨਸਰ ਇਹ ਵੀ ਕਹਿ ਰਹੇ ਨੇ ਕਿ ਵੀ ਅਸੀਂ ਦਿਖਾਵਾਂਗੇ।
ਅੱਛਾ।
ਫਿਰ ਹੁਣ ਮਹਾਰਾਜ ਜਾਣਦਾ ਜੀ, ਫਿਰ ਅੱਗੇ ਦੇਖੀ ਜਾਊਗੀ, ਅਸੀਂ ਵੀ ਖੜ੍ਹੇ ਹਾਂ ਫਿਰ।
ਠੀਕ। ਠੀਕ ਹੈ।
ਜੇ ਇਹ ਧੱਕਾ ਕਰਨ ਜਾਣਦੇ ਤੇ ਅਸੀਂ ਫਿਰ ਕਿਹੜਾ।
ਠੀਕ ਹੈ, ਠੀਕ। ਕਿਉਂ ਪਹੁੰਚੇ ਤੁਸੀਂ?
ਮਨਜੀਤ ਸਿੰਘ ਹੈ ਜੀ। ਗੁਰਦੁਆਰਾ ਕਿਲ੍ਹਾ ਸਾਹਿਬ 'ਚ ਡਿਊਟੀ ਲੱਗੀ ਸੀ, ਲੰਗਰ ਪਕਾਉਣਾ ਹੈ।
ਹਾਂਜੀ।
ਲੰਗਰ ਬਣਾ ਕੇ ਤੇ ਮੋਲ ਦੇ ਸਾਹਮਣੇ ਧਰਨਾ ਦੇਣਾ, ਉੱਥੇ ਬੈਠਾਂਗੇ ਇਸ ਕੰਗਣਾ ਦੀ ਫਿਲਮ ਬਾਰੇ, ਇਹ ਅੱਜ ਰਿਲੀਜ਼ ਹੋ ਰਹੀ ਹੈ।
ਅੱਛਾ।
ਉੱਥੋਂ ਸੇਵਾ ਕਰਕੇ ਇੱਥੇ ਆਏ ਹਾਂ, ਬਸ ਸੰਗਤ ਆ ਰਹੀ ਹੈ ਸਾਰੀ।
ਅੱਛਾ।
ਜੋ ਸੰਗਤ ਕਹੂਗੀ ਉਸ ਹਿਸਾਬ ਨਾਲ ਚੱਲਿਆ ਜਾਊਗਾ। ਸ਼੍ਰੋਮਣੀ ਕਮੇਟੀ ਵਾਲੇ ਵੀ ਆ ਰਹੇ ਹੈ।
ਅੱਛਾ।
ਮੈਨੇਜਰ ਸਾਹਿਬ ਵੀ ਆ ਰਹੇ ਆ, ਬੂਟਾ ਸਿੰਘ ਵੀ ਆ ਰਿਹਾ।
ਅੱਛਾ।
ਤੇ ਥੋੜ੍ਹੇ ਚਿਰ ਤੱਕ ਪਹੁੰਚ ਜਾਣਗੇ ਸਾਰੇ ਜੀ।
ਠੀਕ ਹੈ।
ਬਾਕੀ ਵਿਚਾਰ ਉਸ ਤੋਂ ਬਾਅਦ ਦੱਸਾਂਗੇ, ਜੋ ਕਹਿਣਗੇ।
ਵੈਸੇ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਫਿਲਮ ਨਹੀਂ ਲਗਾਈ ਗਈ, ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਹੈਗਾ?
ਲਗਾਈ ਗਈ ਕਿ ਲਗਾਈ ਨਹੀਂ ਗਈ?
ਲਗਾਈ ਗਈ।
ਨਹੀਂ ਲਗਾਈ ਗਈ।
ਹਾਂ।
ਉਹ ਤਾਂ ਫਿਰ ਅੱਜ ਰਿਲੀਜ਼ ਦਾ ਆਇਆ ਨਾ, ਉਹਦੇ ਕਰਕੇ ਹੀ ਧਰਨਾ ਤਾਂ ਦੇਣਾ ਹੀ ਪੈਣਾ ਹੈ ਵੀ ਇਹ ਰਿਲੀਜ਼ ਤਾਂ ਕਰਤੀ ਨਾ ਇਹਨਾਂ ਨੇ ਫਿਲਮ, ਚਾਹੇ ਹੋਰ ਕਿਤੇ ਲੱਗ ਗਈ ਹੈ, ਇੱਥੇ ਨਹੀਂ ਲੱਗ ਰਹੀ।
ਠੀਕ। ਠੀਕ ਹੈ ਜੀ।
ਤਾਂ ਉਹਦਾ ਵਿਰੋਧ ਕਰਨਾ ਹੈ, ਉਹ ਵੀ ਦਿਖਾਉਣਾ ਵੀ ਜੇ ਸਾਨੂੰ ਪਿਕਚਰ ਦਿਖਾਉਣਗੇ ਵੀ ਇਹਦੇ ਵਿੱਚ ਗਲਤ ਸੀਨ ਹੋਰ ਹੈਗੇ, ਅਸੀਂ ਉਹਦੇ ਬਾਰੇ ਦੱਸਾਂਗੇ।
ਠੀਕ ਹੈ। ਠੀਕ ਹੈ।
ਫਿਰ ਉਸ ਤੋਂ ਬਾਅਦ ਕਵਾਂਗੇ ਫਿਲਮ ਪੰਜਾਬ 'ਚ ਨਹੀਂ ਚੱਲਣੀ ਚਾਹੀਦੀ ਹੈ।
ਤੇ ਤੁਹਾਡੀ ਸਿਨੇਮਾ ਮਾਲਕਾਂ ਜਾਂ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਇਸ ਚੀਜ਼ ਨੂੰ ਲੈ ਕੇ?
ਨਹੀਂ, ਮੈਨੇਜਰ ਸ਼੍ਰੋਮਣੀ ਕਮੇਟੀ ਵਾਲਿਆਂ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਸਾਡੀਆਂ ਡਿਊਟੀਆਂ ਲਾਈਆਂ, ਉਹ ਆ ਰਹੇ ਆ ਬਸ।
ਅੱਛਾ। ਠੀਕ ਹੈ।
ਜਿੰਨਾਂ ਨੂੰ ਜੋ ਹੁਕਮ ਹੋ ਗਿਆ ਸ਼੍ਰੋਮਣੀ ਕਮੇਟੀ ਵੱਲੋਂ ਉਸ ਤਰ੍ਹਾਂ।
ਠੀਕ, ਧੰਨਵਾਦ।